ਟਾਇਰ ਵੀ ਕਾਫੀ ਬਹਿ ਗਿਆ ਇੱਧਰ ਵਾਲਾ। ਇੱਕ ਟਰੈਕਟਰ ਹੋਰ ਮੰਗਾਉਣਾ ਪੈਣਾ ਬੰਪਰ ਵਾਲਾ।
ਓਏ, ਇਹ ਨਹੀਂ ਭੱਜਦਾ ਓਏ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? I hope ਸਾਰੇ ਵਧੀਆ ਹੋਵੋਗੇ। ਅਸੀਂ ਵਧੀਆ, ਠੀਕ ਠਾਕ, ਬੈਸਟ ਆ। ਸੋ ਅੱਜ ਆਪਣਾ ਟਰਾਲਾ ਲੋਡ ਹੋ ਰਿਹਾ ਗੰਨੇ ਦਾ। ਸੋ ਟਰਾਲਾ ਆਪਾਂ ਪੈਲੀ 'ਚ ਲੈ ਕੇ ਆ ਗਏ ਸੀਗੇ, ਜਗਨ ਭਰਾ ਆਪਣਾ ਆਇਆ ਨਾਲ ਅੱਜ। ਸੋ ਗੰਨਾ ਆਪਣਾ ਲਾਸਟ ਗੇੜਾ, ਸੋ ਗੰਨਾ ਹਿਸਾਬ ਦਾ ਹੀ ਹੋਣਾ, 150 ਕੁਇੰਟਲ ਦੇ ਲਗਭਗ ਹੋਣਾ, ਕਿਉਂਕਿ ਲਾਸਟ ਗੇੜਾ ਰਹਿ ਗਿਆ। ਬਾਕੀ ਆਪਣਾ ਗੰਨਾ ਨਿਕਲ ਗਿਆ ਸਾਰਾ। ਸੋ ਕਰਾਉਂਦੇ ਆਪਾਂ ਟਰਾਲਾ ਲੋਡ। ਸੋ ਕੱਲੇ ਝੋਟੇ ਨੇ ਕੱਢਾਂਗੇ ਬਾਹਰ, ਕਿਉਂਕਿ ਗੰਨਾ ਹਿਸਾਬ ਦਾ ਹੀ ਆ। ਲਓ ਜੀ, ਟਰਾਲਾ ਆਪਣਾ ਹੋ ਰਿਹਾ ਲੋਡ। ਅੱਧਾ ਗੰਨਾ ਹੋ ਗਿਆ ਲੋਡ, ਕਿਉਂਕਿ ਗੰਨਾ ਹਿਸਾਬ ਦਾ ਹੀ ਸੀ। ਲਾਸਟ ਗੇੜਾ ਆਪਣਾ। ਲਓ ਜੀ, ਟਰੈਕਟਰ ਦੀ ਲੋੜ ਨਹੀਂ ਪੈਣੀ ਆਪਾਂ ਨੂੰ, ਹੈਂ?
ਨਾ, ਕੱਲੇ ਲੈ ਜਾਣਾ।
ਲੈ ਜੂ ਕੱਲਾ ਹੀ ਆਪਣਾ ਝੋਟਾ। ਉਹ ਕੱਢਦੇ ਆ। ਜਗਨ ਆਪਣਾ ਅੱਜ ਨਾਲ ਹੀ ਨਿਕਲੇ ਕਿਉਂ ਨਾ ਹੈ?
ਹੋਰ, ਸਿਰ ਤੋਂ ਨਿਕਲਿਆ, ਮੈਂ ਕੱਢ ਦੇਣਾ।
ਹੋਰ। ਲਓ ਜੀ, ਬੰਦੇ ਲੱਦੀ ਜਾ ਰਹੇ ਨੇ ਜ਼ੋਰਾਂ 'ਚ। ਜਗਨ ਭਰਾ ਵਾਲਾ ਬੁਲਡੋਜ਼ਰ ਘਰੇ ਆ, ਜੇ ਨਾ ਗੱਲ ਬਣੀ ਤੇ ਫਿਰ ਉਹ ਲੈ ਆਵਾਂਗੇ। ਪਰੇ ਵੇਖੀਂ ਗੱਠਾ ਜਗਨ, ਦੋਵੇਂ ਸਾਈਡਾਂ ਸੈੱਟ ਕਰਵਾ ਦੀਂ। ਲਓ ਜੀ ਮਿੱਤਰੋ, ਹੋ ਗਿਆ ਲੋਡ ਗੰਨਾ ਆਪਣਾ। ਤੈਨੂੰ ਨਹੀਂ ਪਤਾ ਲੱਗਾ?
ਇਹ ਸੈੱਟ ਹੀ ਇਹ ਦੇਖ।
ਠੀਕ ਆ, ਬਰਾਬਰ ਹੀ ਆ। ਇੱਕ ਸਵਰਾਜ ਪਰੇ ਚੱਲਦਾ ਪਿਆ ਆਪਣਾ ਹੈ ਉੱਧਰ। ਹਾਂ, ਆਵਾਜ਼ ਆਉਣ ਡਈ ਸਵਰਾਜ ਦੀ, ਜੋਧਾ ਦਿਆ ਵਾ। ਇੱਕ ਆਪਣਾ ਲੋਡ ਹੋ ਕੇ ਚਲ ਗਿਆ ਮਿੱਤਰੋ, ਆ ਜਾ ਰਿਹਾ ਪਈ ਦੇ। ਨਾਲ ਦਿਆਂ ਹੁਣਾਂ ਦਾ ਟਰਾਲਾ ਹੋ ਜਾਂਦਾ ਪਿਆ। ਉਹ ਉਹਨਾਂ ਪਹਿਲਾਂ ਹੋ ਗਿਆ ਟਰਾਲਾ ਲੋਡ, ਕਿਉਂਕਿ ਉਹ ਸਵੇਰ ਦੇ ਲੱਗੇ, ਆਪਾਂ ਥੋੜ੍ਹੇ ਲੇਟ ਆਏ ਹਾਂ। ਉਹ ਦੇਖਦੇ ਆਂ ਭਾਈ, ਲੋਡ ਕਰਕੇ ਆਪਾਂ ਗੰਨਾ, ਫਿਰ ਦੇਖਦੇ ਆਂ ਕੱਢ ਕੇ ਸਵਰਾਜ ਨੂੰ।
ਚੱਲਦੇ ਉੱਪਰ ਟਰਾਲੇ ਦੇ, ਵੇਖ ਕੇ ਆਉਂਦੇ ਸਿਸਟਮ। ਲੈ ਵੀ ਰਾਣਿਆ, ਕਰਦੇ ਲੋਡ।
ਮੈਰੀ ਵਾਲੀ ਨਾਲ ਲਾ ਦੀ।
ਨਹੀਂ ਲੱਗਦੀ, ਉਹ ਨਹੀਂ ਲੱਗਦੀ। ਨਹੀਂ, ਉਹ ਨਹੀਂ ਲਾਉਂਦੇ, ਇਹ ਸਿੰਪਲ ਹੀ ਰਹਿਣੀ। ਅੱਛਾ, ਅੱਛਾ, ਇੰਸਟਾ ਤੇ ਕਿ ਜਾਂ? ਅੱਛਾ। ਹਾਂ? ਨਹੀਂ ਆਉਂਦੇ? ਮੈਨੂੰ ਆਈਡੀ ਦੱਸੀਂ, ਫਿਰ ਮੈਂ ਵੇਖਾਂਗਾ। ਜਗਨ, ਆ ਜਾ ਉੱਤੇ, ਆ ਜਾ ਉੱਤੇ, ਉੱਪਰ ਆ ਜਾ ਟਰਾਲੇ ਦੇ।
ਵਧੀਆ, ਵਧੀਆ।
ਮੁੰਡੇ ਵੱਟ ਕੱਢੀ ਜਾਂਦੇ ਨੇ ਮੁੰਡੇ ਮੈਂ ਨਾ। ਰਾਣੇ, ਕਿੰਨਵਾਂ ਵਾਰ ਆ?
ਉਹ ਤੀਜਾ ਉਧਰ ਹੋ ਗਿਆ ਪੂਰਾ, ਆਹ ਰਹਿ ਗਿਆ।
ਅੱਛਾ, ਤੀਜਾ ਇੱਧਰ।
ਅੱਗੇ ਪੱਤਾ ਲਾ ਦਿੰਦੇ ਆ ਬਸ।
ਉਸੇ ਹਿਸਾਬ ਨਾਲ ਬੰਦ ਕਰ ਲਿਓ ਜਿੰਨਾ ਕੁ ਰਹਿ ਗਿਆ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਲਓ ਜੀ ਮਿੱਤਰੋ।
ਮੇਰੀ ਵੀਡੀਓ ਬਣਾ ਤੀ ਨੇ। ਸੱਚ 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 ਦੀਆਂ ਗੋਲੀਆਂ।
ਕਿੰਨੇ? ਅੱਛਾ।
ਮੇਰੀ ਨਾ ਬਣਾ ਤੀ ਉਹਨੇ ਸਾਲੇ ਨੇ। ਕਹਿੰਦਾ, "ਭਾਜੀ, 8000 ਤੇ ਕੁੜੀ ਹੈ ਜੀ ਮੇਰੇ ਕੋਲ।"
ਲਓ ਜੀ ਮਿੱਤਰੋ, ਅੱਜ ਲਾਸਟ ਗੇੜੇ ਦੀ ਖੁਸ਼ੀ, ਜਿੱਦਾਂ ਸਾਨੂੰ ਪਹਿਲੇ ਗੇੜੇ ਦੀ ਖੁਸ਼ੀ ਸੀ, ਉਦਾਂ ਹੁਣ ਲਾਸਟ ਗੇੜੇ ਦੀ ਅੱਜ ਖੁਸ਼ੀ, ਆਪਣਾ ਲਾਸਟ ਗੇੜਾ ਗੰਨੇ ਦਾ। ਲੈ ਵੀ ਮਿੱਤਰੋ, ਟੋਕਾ ਤੇ ਕਰੀ ਜਾਂਦਾ ਝੱਕਾ ਚੂਰ ਜਿੱਥੇ ਵੱਜਦਾ। ਰਾਣੇ, ਇੱਕ ਜਿਹੜਾ ਪੱਧਰ ਆਏਗਾ, ਇੱਥੇ ਵੀ ਸਰ੍ਹਾਣਾ ਪਾਈਏ ਅੱਗੇ। ਪਾਉਣਾ ਨਾ?
ਲੋਹੜੀ ਨਾ ਬਣਾ ਦੀ। ਲੋਹੜੀ ਨਾ ਬਣਾ ਦੀ।
ਗੱਲ ਵੀ ਬਾਤ ਹੋਈ। ਲੋਹੜੀ ਲੱਗਦੀ ਆ ਤਾਂ ਬੰਦਾ ਸਿੱਧਾ ਲਈ ਫਿਰਦਾ ਹੈ।
ਉਹ ਯਾਰ, ਦਵਾ ਦਵਾ ਖਲੋ ਰਹਿੰਦੀ ਓ। ਕੋਈ ਨਹੀਂ, ਇੱਥੇ ਲੈ ਆਓ। ਹਾਂ, ਚਾਰ ਪੂਰੇ।
ਨਹੀਂ, ਰਹਿਣ ਦੋ ਫਿਰ, ਇੱਥੇ ਇੱਧਰ ਨਹੀਂ ਹੋਣੀ ਚਾਹੀਦੀ ਪੌੜੀ।
ਬਹਿੰਦਾ ਕਿ ਨਹੀਂ ਸੈੱਟ? ਹੈਂ ਜਗਨ?
ਵੱਢਣ ਡਿਆ ਨਹੀਂ ਤੇ ਐਵੇਂ ਦਾਤਰ ਮਾਰੀ ਜਾਂਦਾ।
ਯੂਟਿਊਬ ਤੇ ਪੂਰਾ ਵਲੌਗ ਵੀ ਪਾਈ ਦਾ। ਹਰ ਇੱਕ ਤਰੀਕਾ।
ਕਿਹੜਾ ਚੈਨਲ ਏ, ਦੱਸੀਂ ਫਿਰ।
ਚੈਨਲ ਕਰ ਲਈਂ ਆਪਣੇ ਦੇ ਬੰਨੇ। ਚੈਨਲ ਖੋਲ੍ਹਿਆ, ਸਬਸਕ੍ਰਾਈਬ ਕਰ ਲਈਂ ਆ। ਚੈਨਲ ਖੋਲ੍ਹਿਆ ਆਪਾਂ। ਲੈ। ਲੈ ਗੁਰੂਆ, ਹੋਰ ਐਵੇਂ ਥੋੜ੍ਹੀ ਟੋਕਾ ਫੜਿਆ ਪਿਆ।
ਇੱਕ ਰਾਣੇ ਹੋਰ ਨਾ ਪਾ ਦਈਏ ਇੱਥੇ। ਹਾਂ ਹਾਂ, ਜਿੱਥੇ ਪੌੜੀ, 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 ਪੌੜੀ ਕੱਢ ਕੱਢ।
ਲੈ ਵੀ ਹੁਣ ਜਗਨ ਦਾ ਆਪਾਂ ਜ਼ੋਰ ਵੇਖਦੇ ਆਂ। ਜਗਨ ਫੜ ਟੋਕਾ ਭਾਈ ਆ ਜਿਹੜੇ ਉੱਪਰ। ਲੈ ਵੀ ਫੜ ਮੁੰਡਿਆ ਹਥਿਆਰ। ਜੈਕਟ ਰਹਿਣ ਦੇ, ਹਵਾ ਠੰਡੀ ਡਈ ਚੱਲਣ। ਭਾਰਾ ਬੜਾ ਆ।
ਕਿਹੜਾ ਗੰਨਾ ਪਾਉਣਾ?
ਆੜੇ ਉੱਭਰੇ ਉੱਭਰੇ ਬਹਾ ਦੇ ਸਾਰੇ। ਬਸ ਏਦਾਂ ਤੂੰ ਵੱਢ ਲਿਆ ਟਾਈਮ ਨਾਲ। ਹਾਂ ਅਰੇ, ਪਰ ਬਚਾ ਕੇ। ਲੋਹੜੀ ਲੱਗ ਗਈ ਭਰਾ। ਟੋਕਾ ਖਿਆਲ ਨਾਲ ਮਾਰੀਂ।
ਤੂੰ ਵੀ ਵਲੌਗ 'ਚ ਆ ਜਾ ਮਾੜਾ ਮੋਟਾ। ਅਸੀਂ ਤੇ ਮਸ਼ਹੂਰ ਹੋਈ ਜਾਣਾ।
ਹਾਂ। ਜਗਨ ਹਾਂ ਮਾਰ ਦੇ ਮਾੜਾ ਮਾੜਾ, ਸਾਡੇ ਉੱਭਰੇ ਆ ਨੇ।
ਲੈ ਆਓ, ਲੈ ਆਓ।
ਹਾਂ ਵੀ ਬਹਾ ਕੇ। ਤੈਨੂੰ ਜਾਚ ਸਿਖਾਈਏ ਲੱਦ ਕਿੱਦਾਂ ਲੱਦੀ ਦੀ। ਕਵਾਸਾ ਮਾਰਿਆ ਕਰ, ਕਵਾਸਾ। ਟੋਕਾ ਨਹੀਂ ਕਵਾਸਾ, ਗੱਠਾ ਕਵਾਸਾ। ਨਾ। ਸਿਖਾ ਦੇਣੀ ਸੀ ਜਾਚ, ਗੰਨਾ ਈ ਮੁੱਕ ਗਿਆ ਤੇ। ਬਸ ਹੋ ਗਿਆ ਜ਼ੋਰ।
ਪੱਤਰ ਵਾਲੇ ਪੂਲੇ ਚੁੱਕਣੇ ਜੇ, ਦੋ ਕੁ ਚੁੱਕ ਕੇ, ਹਾਂ, ਠੀਕ ਏ। ਫੇਰ ਨਾ ਕੋਈ ਆਖੇ।
ਆਓ ਮਗਰਲੇ ਬਹਾ।
ਉੱਥੇ ਰੋਣੇ ਨੇ ਨਾ ਓਏ, ਉੱਥੇ ਰੋਣੇ ਨੇ।
ਪੂਰਾ ਅੰਦਰ ਨੂੰ ਕਰ ਲਈਂ ਨਾ। ਹੱਥ ਨਾਲ ਕਰ ਲਾ ਅੰਦਰ ਨੂੰ।
ਏਦਾਂ। ਚੱਲ ਰੱਖ ਕੇ ਪੈਰ ਤੇ ਡੇਗਦੇ ਸਾਡੇ ਨੇ। ਇੱਥੇ ਰੱਖ, ਬਸ ਠੀਕ ਏ। ਲੈ ਵੀ ਬੰਦੇ ਆਪਣੇ ਕੱਢੀ ਜਾਂਦੇ ਵੱਟ ਹੈ। ਇੱਥੇ, ਇੱਥੇ ਕੁਤਰ ਦੇ। ਮਾਰ ਲੱਕ 'ਚ ਕਵਾਸਾ ਕਰਕੇ ਟੋਕਾ। ਆ ਵੇਖੇ ਸਿੱਧਾ ਵੱਜਾ ਨਾ, ਕਵਾਸਾ ਮਾਰ। ਟੋਕਾ ਨਹੀਂ ਕਵਾਸਾ ਕਰਨਾ, ਗੱਠਾ ਕਵਾਸਾ ਏਦਾਂ। ਇੱਥੇ, ਇੱਥੇ, ਏਦਾਂ। ਖੋਲ ਦੇ ਹੱਥ ਜੇ, ਖੋਲ ਦੇ ਖੱਬਲ। ਲਓ ਜੀ ਮਿੱਤਰੋ, ਗੰਨਾ ਹੋ ਗਿਆ ਲੋਡ ਆਪਣਾ। ਖੋਲਦੇ ਆਪਾਂ ਰੱਸੇ, ਆਉਣ ਦੇ ਵੀ ਜਗ੍ਹਾ ਰੱਸੇ ਹੋਏ। ਹਾਂ, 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 ਉੱਪਰ ਦੀ। ਇਹਦੇ ਵਿੱਚ ਦੀ ਆਉਣ ਡਈ, ਕਿੱਲੀ ਦੇ। ਚਲ। ਲੈ ਬਈ। ਰੀਲ ਘੁਮਾ ਦੂੰ। ਲਓ ਜੀ ਮਿੱਤਰੋ, ਹੋ ਗਿਆ ਲੋਡ, ਰੱਸੇ ਰੁੱਸੇ ਪਾ ਤੇ ਆਪਾਂ। ਉਹ ਬੰਦੇ ਆਪਣੇ ਤੁੱਕੇ ਲਾ ਰਹੇ, ਰੱਸੇ ਕੱਸਦੇ ਪਏ ਆ, ਕੱਢਦੇ ਬਈ ਛੇਤੀ ਬਾਹਰ ਕੱਲੇ ਨਾ। ਇੱਧਰ ਆ ਜਾਓ ਹੁਣ।
हम तो कब से इंतजार कर रहे हैं।
ਆਹ ਰੱਸਾ ਉਰੇ ਕਰਕੇ ਰੱਖੀਂ, ਅੜਨਾ ਕਿੱਲੀ ਜੀ ਨੂੰ।
ਲਾਈ।
ਚੱਲੇ। ਚੱਲ ਠੀਕ ਆ, ਓਕੇ। ਕੱਸ ਦੋ full ਈ। ਲਓ ਬਈ, ਟਰਾਲਾ ਆਪਣਾ ਹੋ ਗਿਆ ਲੋਡ, ਰੱਸੇ ਰੁੱਸੇ ਕੱਸੇ ਗਏ, ਹੁਣ ਆਪਾਂ ਵੇਖਦੇ ਆਂ ਤੋਰ ਕੇ ਲੈ ਕੇ।
ਤੀਜਾ। ਆਹੋ। ਗਰਮ ਕਰ ਲਾ, ਗਰਮ।
ਓਏ ਓਏ ਓਏ, ਰਹਿਣ ਦੇ। ਬਹਿ ਗਿਆ। ਨਾ। ਬਹਿ ਗਿਆ। ਹੈਂ? ਅੜ ਗਿਆ।
ਲੈ ਵੀ ਨਹੀਂ ਬਣੀ ਗੱਲ ਹੈ।
ਨਾ।
ਟਰੈਕਟਰ ਮੰਗਾਉਣਾ ਪੈਣਾ ਹੁਣ।
ਟਾਇਰ ਹੀ ਪਰਲਾ ਬਹਿ ਗਿਆ ਤੇ। ਪਰਲਾ ਟਾਇਰ ਹੀ ਬਹਿ ਗਿਆ।
ਟਾਇਰ ਹੀ ਵਾਹਵਾ ਬਹਿ ਗਿਆ ਪਰਲਾ। ਟਾਇਰ ਵਾਹਵਾ ਬਹਿ ਗਿਆ ਪਰਲਾ। ਚੱਲ ਜਾਓ, ਕੋਈ ਨਹੀਂ, ਚੱਲ ਜਾਓ ਤੁਸੀਂ।
ਉਹ ਇੱਧਰਲਾ ਟਾਇਰ ਬਹਿ ਗਿਆ ਨਾ।
ਲੈ ਵੀ। ਲਓ ਜੀ ਮਿੱਤਰੋ, ਟਰੈਕਟਰ ਅੜ ਗਿਆ ਆਪਣਾ। ਉਹ ਟਾਇਰ ਵੀ ਕਾਫੀ ਬਹਿ ਗਿਆ ਇੱਧਰ ਵਾਲਾ। ਉਹ ਮੰਗਾਉਣੇ ਆ ਟਰੈਕਟਰ, ਫਿਰ ਦੇਖਦੇ ਜ਼ੋਰ ਲਵਾ ਕੇ। ਇੱਕ ਟਰੈਕਟਰ ਹੋਰ ਮੰਗਾਉਣਾ ਪੈਣਾ ਬੰਪਰ ਵਾਲਾ। ਯਾਰ, ਗੰਨੇ ਦਾ ਫਿਰ ਵੀ ਵਜਨ ਤੇ ਹੈਗਾ।
ਵਜਨ ਬਥੇਰਾ ਸੀ।
ਹੋ ਜੀ ਮਿੱਤਰੋ, ਥਾਂ ਬਹੁਤ ਜ਼ਿਆਦਾ ਹੀ ਗਿੱਲਾ ਥਾਂ ਆ, ਸੋ ਤਾਂ ਕਰਕੇ ਕਿਉਂਕਿ ਲੀਹ ਵੀ ਨਵੀਂ ਆ ਆਪਣੀ ਤੇ ਆਪਾਂ ਪਹਿਲਾਂ ਟਰਾਲਾ ਵੀ ਨਹੀਂ ਲੀਹ ਤੇ ਫੇਰਿਆ, ਤਾਂ ਕਰਕੇ ਆਪਣਾ ਟਰਾਲਾ ਅੜ ਗਿਆ। ਮੰਗਾਉਂਦੇ ਆਪਾਂ ਇੱਕ ਟਰੈਕਟਰ ਹੋਰ, ਉਹਦਾ ਬੈਂਪਰ ਲਾਉਂਦੇ ਆ ਮਗਰੋਂ। ਉਹ ਫਿਰ ਦੇਖਦੇ ਆ ਆਪਣਾ ਟਰਾਲਾ ਨਿਕਲਦਾ ਕਿ ਨਹੀਂ ਨਿਕਲਦਾ। ਲਓ ਜੀ, ਟਰੈਕਟਰ ਆ ਗਿਆ ਇੱਕ Swaraj ਆਪਣਾ, ਉਹ ਲਾਉਂਦੇ ਇਹਦਾ ਬੈਂਪਰ।
ਓਏ ਜੋਦੇ।
ਉਹ ਟਰਾਲੀ ਲਾ ਲਾ, ਲਾ ਲਾ ਟਰਾਲੀ। ਲਿਆ ਫਿਰ ਘੁਮਾ ਕੇ।
ਛੋਟਾ ਕਰ ਲਾ, ਇਹ ਗੁੰਮ ਹੋ ਜਾਂਦਾ।
ਛੋਟਾ ਕਰ ਲਾ, ਗੁੰਮ ਹੋਏ ਨੇ ਇਹਨੇ।
ਟਰਾਲੀ ਵੀ ਨਾਲ ਹੀ ਲੈ ਆਇਆ ਹੈ। ਲੈ ਬਈ। ਆ ਵੇ ਵੀਰ ਲੱਗਾ ਲਾਉਣ। ਲਓ ਜੀ ਮਿੱਤਰੋ, ਇਹਨਾਂ ਗੰਨਾ ਨਹੀਂ ਅੱਜ ਲੱਦਿਆ ਹੈ, ਪੈਲੀ ਪੁਲੀ ਵਾਹੁੰਦੇ ਰਹੇ ਅੱਜ ਤੇ ਟਰਾਲਾ ਪਾ ਲਿਆ ਆਪਣੀ ਪੈਲੀ 'ਚ ਇੱਥੇ ਹੀ। ਉਹ ਕੱਢ ਕੇ ਟਰਾਲਾ ਆਪਣਾ ਗੰਨੇ ਵਾਲਾ, ਫੇਰ ਟਰਾਲਾ ਪਾ ਲੂਗਾ।
ਸੁੱਟ ਹੀ ਦਿੱਤਾ।
ਸੁੱਟਤੀ ਆਪਦੀ ਥੱਲੇ।
ਉਹਨੂੰ ਵਿਚਾਰੇ ਨੂੰ ਥੱਲੇ ਦੇ ਕੇ ਸੁੱਟੀ।
ਓ ਭਰਾ, ਆਉਣ ਦੇ, ਹਨੇਰਾ ਹੋਣ ਡਿਆ।
ਓਏ, ਇਹ ਨਹੀਂ ਭੱਜਦਾ। ਓਏ ਓਏ।
ਆਉਣ ਦੇ। ਗੱਲਬਾਤ ਨਹੀਂ ਹੈਗੀ ਆਖਣ ਡਏ ਨੇ। ਜਾਣ ਦੇ ਪਿੱਛੇ ਹੀ। ਹਾਂ, ਹਾਂ।
ਨਹੀਂ ਕੱਟਿਆ ਗਿਆ ਤੇ।
ਚੱਲ ਆ ਜਾ। ਜਗਨ, ਖੋਰੀ ਲਾ ਦੇ ਬੰਪਰ ਅੱਗੇ।
ਲਾ ਲਾਂਗੇ।
ਬੰਦਾ ਨਾ ਵਿੱਚ ਦੇ ਦੀਂ। ਉਹ ਪਰੇ ਹੋ ਜਾ। ਤੀਜੇ 'ਚ ਰੱਖੀਂ, ਤੀਜੇ ਲੋਅ 'ਚ। full ਜ਼ੋਰ ਲਾਉਣਾ ਈ।
ਜ਼ੋਰ ਲਵਾ ਕੇ ਰੱਖੀਂ, ਭੱਜਦਾ ਤੇ ਹੈਗਾ ਨਹੀਂ।
ਪਰਾਂ ਨੂੰ, ਪਰਾਂ ਨੂੰ। ਬਸ, ਇੱਥੇ ਰਹਿਣ ਦੇ, ਲੰਘ ਜਾਣਾ।
ਲਓ ਜੀ ਮਿੱਤਰੋ, ਟਰੈਕਟਰ ਆਪਣਾ ਨਿਕਲ ਆਇਆ। ਸੋ ਬੈਂਪਰ ਲਾਇਆ ਟਰੈਕਟਰ ਦਾ ਤੇ ਨਿਕਲ ਆਇਆ ਆਪਣਾ ਟਰੋਲਾ। ਉਹ ਫੇਰ ਬੈਕ ਕੀਤਾ ਸੀ, ਪਹਿਲਾਂ ਤਾਂਹ ਚਾੜ੍ਹਤਾ ਸੀ, ਕਿਉਂਕਿ ਇਹ ਤਾਂ ਪਏ ਤੇ ਖਿਲਾਰ ਦੇਣਾ ਤੇ ਉਹਨੂੰ ਜਗ੍ਹਾ ਨਹੀਂ ਮਿਲਣੀ ਲੰਘਣ ਵਾਸਤੇ ਦੂਸਰੇ ਟਰੈਕਟਰ ਨੂੰ, ਤਾਂ ਬੈਕ ਕੀਤਾ। ਆਉਂਦੇ। ਹਾਂ, ਚੱਲ ਠੀਕ ਆ। ਲਓ ਜੀ ਮਿੱਤਰੋ, ਚੜ੍ਹ ਗਿਆ ਆਪਣਾ ਸਵਰਾਜ ਦੂਸਰਾ। ਸੋ ਇਹਨੂੰ ਆਪਾਂ ਕਰਦੇ ਆਂ ਤਾਂਹ ਪਏ ਤੇ।
ਹਾਈ ਲਾ ਪਹਿਲਾਂ, ਹਾਈ, ਹਾਈ, ਹਾਈ। ਪਹਿਲਾਂ ਹਾਈ। ਆਹੋ।
ਲਿਆਂਦਾ ਨਾ ਪਹਿਲੇ ਹਾਈ ਦੇ।
ਫਿਰ ਟਰਾਲਾ ਆਪਣਾ ਆ ਗਿਆ ਪਏ ਤੇ। ਉਹ ਹੁਣ ਮਿੱਤਰੋ ਰਾਤ ਆਪਣਾ ਟਰਾਲਾ ਰਹੇਗਾ ਪਏ ਤੇ, ਸਵੇਰੇ ਖੜਾਂਗੇ ਇਹਨੂੰ ਮਿੱਲ 'ਚ। ਸੋ ਜੋਧਾ ਵੀ ਆਪਣਾ ਚੱਲ ਗਿਆ ਲੈ ਕੇ ਟਰੈਕਟਰ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆਂ ਅਗਲੇ ਵਲੌਗ 'ਚ। ਅੱਜ ਦੇ ਵਲੌਗ ਲਈ ਇੰਨਾ ਹੀ। ਸੋ ਬਣੇ ਰਹੋ ਇਦਾਂ ਹੀ।